ਇਦੇ ਵਿੱਚ ਲੋਕਾਂ ਨੂੰ ਨਸ਼ਿਆਂ ਤੋਂ ਬਚਣ ਦੇ ਲਈ ਜੋ ਨੌਜਵਾਨ ਪੀੜੀ ਨੂੰ ਜੋ ਅੱਜ ਦੇ ਨਸ਼ੇ ਦੇ ਵਿੱਚ ਗਲਕਾਨ ਹੋਈ ਪਈ ਹੈ ਉਸ ਨੂੰ ਬਚਾਉਂਦਾ ਇਹ ਬਹੁਤ ਹੀ ਵਧੀਆ ਹੈ ਚੇਤਨਾ ਦੀ ਵਜੋਂ ਜੋ ਉਪਰਾਲਾ ਕੀਤਾ ਗਿਆ ਜਗਦੇਸ਼ ਸਿੰਘ ਡਿੱਲੋਜੀ ਅਤੇ ਸਾਰੀ ਸਮੁੱਚੀ ਟੀਮ ਵੱਲੋਂ ਇਸ ਤਰ੍ਹਾਂ ਦੀ ਉਪਰਾਲੇ ਅਸੀਂ ਚੋਣੇ ਕਿ ਹਰ ਵਕਤ ਹੋਣੇ ਚਾਹੀਦੇ ਹੈ ਸਾਡੀ ਨੌਜਵਾਨਾਂ ਨੂੰ ਅੱਗੇ ਵਧਣ ਦੇ ਲਈ ਬੇਸ਼ੱਕ ਉਹ ਖੇਡਾਂ ਦੇ ਪ੍ਰਤੀ ਉਤਸ਼ਾਹਿਤ ਕਰਨਾ ਹੋਵੇ ਜਾਂ ਜਿਨ੍ਹਾਂ ਨੂੰ ਕਿਸੇ ਹੋਰ ਕੰਮਕਾਰ ਦੇ ਪ੍ਰਤੀ ਜਾਂ ਕਿਸੇ ਸਮਾਜ ਦੇ ਚੰਗੇ ਕੰਮਾਂ ਦੇ ਪ੍ਰਤੀ ਅਸੀਂ ਉਸ ਨੂੰ ਅੱਗੇ ਲੈ ਕੇ ਆਉਣ ਦੇ ਲਈ ਇਸ ਤਰ੍ਹਾਂ ਦੇ ਜੋ ਨਾਟਕਾਂ ਦੇ ਉਪਰਾਲੇ ਕੀਤੇ ਜਾ ਰਹੇ ਆ ਉਹਨਾਂ ਦੇ ਲਈ ਸਾਰੇ ਹੀ ਰੰਗਮੰਚ ਕਰਮੀਆਂ ਦਾ ਵੀ ਤਹਿ ਦਿਲੋਂ ਧੰਨਵਾਦ ਜਿਹੜੇ ਇੱਥੇ ਦਰਸ਼ਕ ਪਹੁੰਚੇ ਦੇਖਣ ਦੇ ਲਈ ਉਹਨਾਂ ਦਾ ਵੀ ਧੰਨਵਾਦ ਆਪ ਜੀ ਮੀਡੀਆ ਪਰਸਨਸ ਨੇ ਵੀ ਪੂਰਾ ਟਾਈਮ ਕੱਢਿਆ ਤੁਹਾਡੇ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ ਥੈਂਕ ਯੂ ਸੋ ਮਚ ਪੰਜਾਬ ਦੇ ਅੱਗੇ ਨਾਟਕਕਾਰ ਜਗਦੇਵ ਸਿੰਘ ਢਿਲੋਂ ਸਾਹਿਬ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਰਤਬਾ ਔਰ ਸ਼ਖਸੀਤ ਨੇ ਔਰ ਪੰਜਾਬ ਦੇ ਸਾਹਿਦ ਦੇ ਵਿੱਚ ਔਰ ਖਾਸ ਕਰਕੇ ਨਾਟਕ ਜਗਤ ਦੇ ਵਿੱਚ ਉਹਨਾਂ ਦੀ ਇੱਕ ਵਿਲੱਖਣ ਜਿਹੜੀ ਥਾਂ ਹੈ ਅਜਮੇਰ ਸਿੰਘ ਔਲਤ ਤੋਂ ਮੰਗਰੋਂ ਜੀ ਅਸੀਂ ਕਿਸ ਦਾ ਨਾਮ ਲੈਣੇ ਆ ਪਲਾਸਟਿਕ ਨਾਟਕ ਦੇ ਵਿੱਚ ਤਾਂ ਉਹ ਜਿਤੇਵ ਸਿੰਘ ਢਿਲੋਂ ਸਾਹਿਬ ਹੈ ਉਹ ਬਹੁਤ ਵਧੀਆ ਨਾਟਕ ਸੀ ਪਰ ਤੇਰ ਤੋਂ ਸ਼ਹਿਰਵਾਸੀ ਹੈ ਜਿਸ ਤਰ੍ਹਾਂ ਨੇ ਪ੍ਰਬੰਧ ਅਸੀਂ ਕੀਤੇ ਸੀ ਸਾਨੂੰ ਉਮੀਦ ਨਹੀਂ ਸੀ ਕਿ ਇੰਨੇ ਜਿਹੜਾ ਦਰਸ਼ਕ ਆ ਜਾਣਗੇ ਤਾਂ ਉਸ ਤੋਂ ਵੀ ਜ਼ਿਆਦਾ ਦਰਸ਼ਕਾਂ ਦਾ ਜਿਹੜਾ ਮਤਲਬ ਸਾਨੂੰ ਇਕੱਠ ਮਿਲਿਆ ਔਰ ਬਹੁਤ ਸ਼ਾਂਤ ਮਈ ਢੰਗ ਦੇ ਨਾਲ ਬੜੇ ਇਕਾਗਰ ਚਿਤ ਹੋ ਕੇ ਔਰ ਆਨੰਦ ਮਈ ਅੰਦਾਜ਼ ਦੇ ਵਿੱਚ ਉਹਨਾਂ ਨੇ ਨਾਟਕ ਵੇਖਿਆ ਮੇਰਾ ਮਨ ਦੇ ਵਿੱਚ ਕਾਫੀ ਜਰ ਤੋਂ ਇੱਛਾ ਸੀ ਕਿ ਮੈਂ ਮਾਨ ਦਾ ਬੁਟਾ ਨਾਟਕ ਕਰਾਂ ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਾ ਦੇ ਵਿੱਚ ਜਿਸ ਤਰ੍ਹਾਂ ਪੈ ਰਹੀ ਆ ਉਹਨਾਂ ਲਈ ਇਹ ਸੰਦੇਸ਼ ਆ ਕਿ ਆਪਣਾ ਸੁਪੇਖ ਬਣਾਉਣਾ ਹੈ ਨਸ਼ਿਆਂ ਦੇ ਵਿੱਚ ਆਪਣੀ ਜੀਵਨ ਜਿਹੜਾ ਗਵਾਉਣਾ ਨਹੀਂਗਾ ਤੇ ਕਿਵੇਂ ਪਰਿਵਾਰ ਤਬਾਹ ਹੋ ਜਾਂਦੇ ਆ ਇੱਕ ਜੀ ਮਾਂ ਦੇ ਬੁੱਢੇ ਦੇ ਵਿੱਚ ਕਿਵੇਂ ਮਾਂ ਤੇ ਪੁੱਤ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ ਇਹਨਾਂ ਗੱਲਾਂ ਕਰਕੇ ਬਾਕੀ ਇਹ ਨਾਟਕ ਮੈਂ 1990 ਤੋਂ 2000 ਸੰਨ ਦੇ ਵਿੱਚ ਲਿਖਿਆ ਸੀ ਚੰਦ ਦੀ ਉਸ ਸਮੇਂ ਦੀ ਹਾਲਾਤਾਂ ਤੇ ਇਹ ਨਾਟਕ ਸੀ ਲਾਲੋ ਕੇ ਮੇਰੀ ਜ਼ਿੰਦਗੀ ਸੀਗੀ ਇੱਕ ਤਰ੍ਹਾਂ ਨਾਲ ਜਦੋਂ ਮੈਂ ਆਪਣੀ ਗੁਝੀ ਹੋਈ ਉਸ ਤਰੀਕੇ ਨਾਲ ਹੀ ਮੈਂ ਇਸ ਨੂੰ ਲਿਖਿਆ ਮੈਂ ਮੁੜਿਆ ਉਹਨਾਂ ਗੱਲਾਂ ਵਿੱਚ ਤੇ ਜ਼ਿੰਦਗੀ ਚ ਅੱਗੇ ਵਧਿਆ ਵਧਿਆ ਲਿਖਿਆ ਬਸ ਇਹ ਆ ਵੀ ਨਾਟਕ ਲੋਕਾਂ ਨੂੰ ਵਧੀਆ ਲੱਗਿਆ ਅਰਲਸਕ ਨਾਟਕ ਸੀ ਇਹ ਬਾਕੀ ਟੀਮ ਨਵੀਂ ਸੀ ਮੇਰੀ ਨਵੀਂ ਪਨੀਰੀ ਲਾਈ ਆ ਬਿਲਕੁਲ ਇਹ ਬੱਚੇ ਨਵੇਂ ਆ ਟੀਮ ਦੇ ਵਿੱਚ ਤੁਹਾਡੇ ਪਰਿਵਾਰਕ ਮੈਂਬਰ ਵੀ ਆ ਹਾਂਜੀ ਆ ਇਹਦੇ ਵਿੱਚ ਮੁੱਖ ਪਾਤਰ ਜਿਹੜੀ ਨਮਾਰੀ ਸੀ ਉਹ ਮੇਰੀ ਧਰਮ ਪਤਨੀ ਜਸਵਿੰਦਰ ਕੌਰ ਤੇ ਨਾਲ ਮੇਰਾ ਬੇਟਾ ਨਵਰੋਜ਼ ਜਿਹੜਾ ਕਿ ਬੜਾ ਅਬਲੀਆ ਕੈਮਰਾਮੈਨ ਆ ਫਿਲਮਾਂ ਦੇ ਵਿੱਚ ਵੀ ਇਹਨੇ ਕੰਮ ਕੀਤਾ ਤਾਂ ਮੈਂ ਮਾਂ ਤੇ ਪੁੱਤ ਨੂੰ ਜੋੜ ਕੇ ਦੇਖਿਆ ਵੀ ਮਾਂ ਜਦ ماں ਦਾ ਪੁੱਤ ਨਸ਼ਿਆਂ 'ਚ ਪੈ ਜੇ ਤਾਂ ماں ਤੇ ਕੀ ਬੀਂਦੀ ਆ ਮੇਰਾ ਖਿਆਲ ਆ ਕਿ ਮੇਰੇ ਪਰਿਵਾਰ ਦੇ ਬੱਚਿਆਂ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਇਹ ਨਾਟਕ ਨਾਲ ਕਰਨ ਨਾਲ ਪੀਨ ਨਸ਼ਾ ਕਰਨਾ ਇਹਨਾ ਮਾੜਾ ਹੁੰਦਾ ਅੱਜ ਸ੍ਰੀ ਜਗਤੇਵ ਢਿਲੋਂਦੀ ਵੱਲੋਂ ਲਿਖਿਆ ਗਿਆ ਮਾਦਾ ਬੂਟਾ ਨਾਲ ਸੀਗਾ ਜਿਹੜਾ ਪਰਫੋਰਮੈਂਸ ਕੀਤੀ ਗਈ ਸੀ ਬਹੁਤ ਹੀ ਬਿਊਟੀਫੁਲ ਥੀਮ ਸੀਗਾ ਪਬਲਿਕ ਨੇ ਇੰਜੋਏ ਕੀਤਾ ਇੱਕ ਸਾਰਥਕ ਸੰਦੇਸ਼ ਲੈ ਕੇ ਗਏ ਨੇ ਕਿ ਕਿਵੇਂ ਜਿਹੜੀ ਸੋਸਾਇਟੀ ਦੇ ਵਿੱਚ ਨਸ਼ੇ ਦੀ ਆਮਦ ਕਰਕੇ ਕਿਤੇ ਨਾ ਕਿਤੇ ਪਰਿਵਾਰ ਜਿਹੜੇ ਤਬਾਹ ਹੋ ਰਹੇ ਨੇ ਤੇ ਜੇ ਆਪਾਂ ਸੁਚੇਤ ਹੋਈਏ ਇਸ ਜਿਹੜੀ ਸਮੱਸਿਆ ਦੇ ਬਿਲਕੁਲ ਹੀ ਤਾਂ ਆਪਾਂ ਇਹ ਜਿਹੜਾ ਹੈਗਾ ਰੋਕਥਮ ਕਰ ਸਕਦੇ ਹਾਂ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਬੇਰੋਜ਼ਗਾਰੀ ਨਾਲ ਵੀ ਜੁੜਿਆ ਹੋਇਆ ਮੁੱਦਾ ਹੈ ਤੇ ਕਈ ਹੋਰ ਅਸੋਸੀਏਟਿਡ ਮੁੱਦੇ ਜੁੜਿਆ ਹੋਇਆ ਹੈ ਨਸ਼ੇ ਦਾ ਮੁੱਦਾ ਤੇ ਇਹਨੂੰ ਬੜਾ ਪੋਲਿਸਟਿਕਲੀ ਪ੍ਰੀਜ਼ੈਂਟ ਕੀਤਾ ਨਾਟਕਕਾਰਾਂ ਨੇ ਪਰਫਾਰਮੈਂਸ ਬਹੁਤ ਵਧੀਆ ਸੀ ਸਾਰੇ ਜਿਹੜੇ ਪਰਫਾਰਮਰ ਸੀਗੇ ਤੇ ਆਈ ਥਿੰਕ ਇਹ ਜਿਹੜਾ ਸਮਾਜ ਨੂੰ ਇੱਕ ਤਰ੍ਹਾਂ ਦਾ ਸ਼ੀਸ਼ਾ ਦਿਖਾਉਣ ਦਾ ਕੰਮ ਕੀਤਾ ਇਸ ਨੇ ਤਾਂ ਮੈਂ ਇਹ ਉਮੀਦ ਕਰਦਾ ਹਾਂ ਜੇ ਸਾਰੇ ਜਿਹੜਾ ਹੈਗਾ ਇੱਕ ਸਾਰਥਕ ਸੰਦੇਸ਼ ਲੈ ਕੇ ਗਏ ਨੇ ਤੇ ਨਸ਼ੇ ਦੀ ਰੋਕਥਾਮ ਵਿੱਚ ਜਿਹੜਾ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਵਿੱਚ ਸਹਿਯੋਗ ਕਰਨਗੇ ਅਤੇ ਨਾ ਕੇਵਲ ਸਰਕਾਰ ਵੱਲੋਂ ਈਵਨ ਸੁਸਾਇਟੀ ਦੇ ਵੱਲੋਂ ਵੀ ਜਿਹੜਾ ਇਨੀਸ਼ੀਏਟਿਵ ਲਿੱਤਾ ਜਾਵੇ